ਕਿਸਾਨ-ਮਜਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਬਲਾਕ ਵਿਕਾਸ ਦਫਤਰ ਖਡੂਰ ਸਾਹਿਬ ਦੇ ਪਟਵਾਰੀ ਵੱਲੋਂ ਲਈ 5000 ਰੁਪਏ ਦੀ ਰਿਸ਼ਵਤ ਦੇ ਮਾਮਲੇ ਵਿੱਚ ਬਲਾਕ ਦਫਤਰ ਵਿਖੇ ਲਗਾਏ ਧਰਨੇ ਨੇ ਉਸ ਵੇਲੇ ਦਫਤਰ ਦੇ ਕਰਮਚਾਰੀਆਂ ਦੀਆਂ ਪਰਤਾਂ ਉਧੇੜ ਦਿੱਤੀਆਂ, ਜਦੋਂ BDPO ਦੇ ਦਫਤਰ ਦੇ ਨਜ਼ਦੀਕ ਕਮਰੇ ਵਿੱਚੋਂ ਕਰੀਬ ਦੋ ਦਰਜਨ ਖਾਲੀ ਸ਼ਰਾਬ ਦੀਆਂ ਬੋਤਲਾਂ ਧਰਨਾਕਾਰੀਆਂ ਨੂੰ ਬਰਾਮਦ ਹੋਈਆਂ। ਧਰਨੇ ਦੀ ਅਗਵਾਈ ਕਰ ਰਹੇ ਸ਼ਹੀਦ ਬਾਬਾ ਬਲਾਕਾ ਸਿੰਘ ਜੋਨ ਕੰਗ ਦੇ ਪ੍ਰਧਾਨ ਹਰਬਿੰਦਰਜੀਤ ਸਿੰਘ ਕੰਗ ਅਤੇ ਸਤਨਾਮ ਸਿੰਘ ਕੱਲਾ ਨੇ ਧਰਨੇ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਬੀਤੇ ਦਿਨੀਂ ਬਲਾਕ ਦੇ ਪਟਵਾਰੀ ਹਰਮਨਜੀਤ ਸਿੰਘ ਨੇ ਪਿੰਡ ਜਹਾਂਗੀਰ ਦੇ ਵਾਸੀ ਰਮਨਪ੍ਰੀਤ ਕੋਲੋਂ ਰਸਤੇ ਦੀ ਨਿਸ਼ਾਨਦੇਹੀ ਬਦਲੇ 5000 ਰੁਪਏ ਦੀ ਰਿਸ਼ਵਤ ਲਈ ਸੀ। ਜਦੋਂ ਇਸ ਸਬੰਧੀ ਜਥੇਬੰਦੀ ਕੋਲ ਮਸਲਾ ਪੁੱਜਾ ਤਾਂ ਕੁਝ ਆਗੂਆਂ ਨੇ ਮਾਮਲਾ BDPO ਦਫਤਰ ਗੁਰਮੀਤ ਸਿੰਘ ਕਾਹਲੋਂ ਦੇ ਧਿਆਨ ਵਿੱਚ ਲਿਆਉਣ ਲਈ ਉਹਨਾਂ ਨਾਲ ਮੁਲਾਕਾਤ ਕੀਤੀ ਅਤੇ ਪਟਵਾਰੀ ਕੋਲੋਂ ਪੈਸੇ ਵਾਪਸ ਕਰਵਾਉਣ ਬਾਰੇ ਕਿਹਾ ਤਾਂ ਜਦੋਂ ਛੱਪੜ ਦਾ ਡੱਡੂ ਗਵਾਹ ਵਾਲੀ ਕਹਾਵਤ ਨੂੰ ਸੱਚ ਕਰਦੇ ਹੋਏ ਪਟਵਾਰੀ ਕੋਲੋਂ ਰਿਸ਼ਵਤ ਦੇ ਪੈਸੇ ਵਾਪਸ ਕਰਵਾਉਣ ਦੀ ਜਗ੍ਹਾ ਜਥੇਬੰਦੀ ਦੇ ਆਗੂਆਂ ਨੂੰ ਅਪਸ਼ਬਦ ਬੋਲਣ ਲੱਗ ਪਿਆ, ਜਿਸ ਕਾਰਨ ਮਜਬੂਰ ਹੋ ਕੇ ਜਥੇਬੰਦੀ ਨੂੰ ਧਰਨਾ ਦੇਣਾ ਪੈ ਰਿਹਾ ਹੈ। ਅਤੇ ਮੌਕੇ ਤੇ ਆਗੂਆਂ ਨੇ ਦੱਸਿਆ ਕਿ ਧਰਨੇ ਦੌਰਾਨ BDPO ਦੇ ਦਫ਼ਤਰ ਦੇ ਨਜ਼ਦੀਕ ਕਮਰੇ ਵਿੱਚੋਂ ਵੋਦਕਾ, ਇੰਪੀਰੀਅਲ ਬਲੂ, ਗਿੰਨੀ, ਮੈਕਡਾਵਲ ਆਦਿ ਬ੍ਰਾਂਡ ਦੀ ਬੋਤਲ ਦੇ ਖਾਲੀ ਅੱਧੀਏ ਪਊਏ ਦੇ ਬੋਤਲਾਂ ਬਰਾਮਦ ਹੋਈਆਂ ਹਨ। ਇਸ ਤੋਂ ਸਾਫ਼ ਦਿਖਾਈ ਦਿੰਦਾ ਹੈ ਕਿ ਸਰਕਾਰੀ ਦਫ਼ਤਰਾਂ ਵਿੱਚ ਮੁਲਾਜ਼ਮ ਲੋਕਾਂ ਦੇ ਸਿਰੋਂ ਰਿਸ਼ਵਤ ਦੇ ਪੈਸਿਆਂ ਨਾਲ ਕਿਵੇਂ ਐਸ਼ ਲੈ ਰਹੇ ਹਨ। ਇਸ ਮੌਕੇ ਆਗੂਆਂ ਨੇ ਮੰਗ ਕੀਤੀ ਕਿ ਪਟਵਾਰੀ ਉੱਪਰ ਰਿਸ਼ਵਤ ਲੈਣ ਅਤੇ ਦਫ਼ਤਰ ਨੂੰ ਸ਼ਰਾਬ ਦਾ ਅਹਾਤਾ ਬਣਾਉਣ ਵਾਲਿਆਂ ਕਰਮਚਾਰੀਆਂ ਉੱਪਰ ਸਖਤ ਕਾਰਵਾਈ ਕੀਤੀ ਜਾਵੇ। ਇਸ ਮੌਕੇ ਦਫ਼ਤਰ ਦੇ ਕਰਮਚਾਰੀ ਆਪਣੀਆਂ ਕੁਰਸੀਆਂ ਛੱਡ ਕੇ ਗਾਇਬ ਰਹੇ। ਉਕਤ ਮਸਲੇ ਸੰਬੰਧੀ ਜਦੋਂ BDPO Khadur ਸਾਹਿਬ ਗੁਰਮੀਤ ਸਿੰਘ ਕਾਹਲੋਂ ਨਾਲ ਫੋਨ ਤੇ ਰਾਬਤਾ ਕੀਤਾ ਤਾਂ ਉਹਨਾਂ ਕਿਹਾ ਕਿ ਰਿਸ਼ਵਤ ਲੈਣ ਦੀ ਪੜਤਾਲ ਕਰਕੇ ਬਣਦੀ ਕੀਤੀ ਕਾਰਵਾਈ ਜਾਵੇਗੀ। ਜਦੋਂ ਸ਼ਰਾਬ ਦੀਆਂ ਖਾਲੀ ਬੋਤਲਾਂ ਮਿਲੀਆਂ ਤਾਂ ਉਹ ਸਾਡੇ ਕਿਸੇ ਵੀ ਕਰਮਚਾਰੀ ਦੀਆਂ ਨਹੀਂ ਹਨ। ਖਡੂਰ ਸਾਹਿਬ ਤੋਂ ਮਨਪ੍ਰੀਤ ਮਣੀ ਦੀ ਰਿਪੋਰਟ, PUNJAB HAR PAL NEWS।
ਹਾਂਜੀ, ਕੀ ਨਾਂ ਜੀ ਤੁਹਾਡਾ?
ਰਮਨਪ੍ਰੀਤ ਸਿੰਘ।
ਤੇ ਕੀ ਗੱਲਬਾਤ ਹੋਈ ਸਾਰੀ?
ਭਾਈ, ਇਹ ਨਿਸ਼ਾਨਦੇਹੀ ਦਾ ਮਸਲਾ ਸਾਰਾ। ਨਿਸ਼ਾਨਦੇਹੀ ਵਾਸਤੇ ਆਏ ਹਾਂ ਇਹਦੇ ਕੋਲ, ਮਤਲਬ ਕਿ BDO ਦਫਤਰ ਹਰਮਨਜੀਤ ਸਿੰਘ ਪਟਵਾਰੀ ਮਿਲਿਆ ਅੱਗੇ। ਹਰਮਨਜੀਤ ਸਿੰਘ ਨੇ ਆਖਿਆ ਵਾ ਕਿ ਤੇਰੀ ਨਿਸ਼ਾਨਦੇਹੀ ਹੋ ਜਾਊਗੀ, 1000 ਰੁਪਈਆ ਦੇ ਦੇ ਅੱਜ। ਫਿਰ ਉਹ 3-4 ਦਿਨ ਬਾਅਦ ਤੇਰੀ ਨਿਸ਼ਾਨਦੇਹੀ ਹੋ ਜਾਊਗੀ। ਇਹਨੇ 3-4 ਦਿਨ ਬਾਅਦ ਫੋਨ ਕਰਤਾ ਮੈਨੂੰ, ਅੱਜ ਤੋਂ 2-2.5 ਮਹੀਨੇ ਦੀ ਪਹਿਲਾਂ ਦੀ ਗੱਲ ਆ। ਕਹਿੰਦਾ ਕਿ ਨਿਸ਼ਾਨਦੇਹੀ ਹੋ ਜਾਊਗੀ ਤੇਰੀ ਤਿੰਨਾਂ ਚੌਹਾਂ ਦਿਨਾਂ ਤੱਕ, ਫਿਰ 4000 ਰੁਪਈਆ ਹੋਰ ਦੇ ਕੇ ਜਾ ਮੇਰੇ ਦਫ਼ਤਰ। ਇਹ ਨਿਸ਼ਾਨਦੇਹੀ ਜਿਹੜੀ ਆ, ਮਤਲਬ ਕਿ ਉਹਦੇ ਨਾਲ ਹੋਣੀ ਆ ਦੂਰਬੀਨ ਨਾਲ।
ਮੈਂ ਪੈਸੇ ਫੇਰ ਦੇ ਗਿਆ 4000 ਰੁਪਈਆ, ਟੋਟਲ 5000 ਚਲ ਗਿਆ। ਫਿਰ ਮੈਂ ਇਹਨੂੰ ਫੋਨ ਕਰਦਾ ਰਿਹਾ, ਮੇਰਾ ਫੋਨ ਚੁੱਕਣੋਂ ਹਟ ਗਿਆ। ਫਿਰ ਮੇਰੇ ਦਫ਼ਤਰ ਆਉਂਦਾ ਰਿਹਾ, ਦਫ਼ਤਰੋਂ ਵੀ ਨਹੀਂ ਮਿਲਦਾ ਰਿਹਾ। ਫਿਰ ਇੱਕ ਦਿਨ ਅੱਕ ਕੇ ਮੈਂ ਨਾ ਫੋਨ ਆਪਣੇ ਹੋਰ ਕਿਸੇ ਨੰਬਰ ਤੋਂ ਕਿਸੇ ਕੋਲ ਫੋਨ ਲੈ ਕੇ ਕੀਤਾ ਫੋਨ, ਤੇ ਇਹ ਮੈਨੂੰ ਕਹਿਣ ਲੱਗਾ ਵਾ ਕਿ ਤੂੰ ਬਦਲ ਬਦਲ ਕੇ ਨੰਬਰਾਂ ਨੂੰ ਫੋਨ ਕਰਦਾ ਵਾ, ਮੈਨੂੰ ਕੀ ਕਰ ਲੇਂਗਾ ਤੂੰ? ਤੂੰ ਗੇੜੇ ਮਾਰੀ ਜਾ ਜਿੰਨੇ ਮਰਜ਼ੀ, ਮੈਂ ਨਹੀਂ ਤੇਰੀ ਨਿਸ਼ਾਨਦੇਹੀ ਕਰਨੀ ਤੇ ਨਾ ਕੋਈ ਪੈਸਾ ਮੋੜਨਾ, ਜੋ ਕਰਨਾ ਕਰ ਲਾ। ਫਿਰ ਮੁੜ ਕੇ ਬਾਅਦ ਵਿੱਚ ਮੈਂ ਦੁਖੀ ਹੋਏ ਨਾ ਸੰਘਰਸ਼ ਕਮੇਟੀ ਨਾਲ ਗੱਲਬਾਤ ਕੀਤੀ, ਸਰਦਾਰ ਬਲਜਿੰਦਰ ਸਿੰਘ ਨਾਲ। ਉਹਨਾਂ ਨੇ ਆਖਿਆ ਵਾ ਕਿ ਚਲੋ ਆਪਾਂ ਮੰਨ ਲਓ ਕਿ ਐਫੀਡੇਵਿਟ ਦੇ ਕੇ ਆਉਂਦੇ ਆ BDO ਸਾਹਿਬ ਨੂੰ। BDO ਸਾਹਿਬ ਨੂੰ ਐਫੀਡੇਵਿਟ ਦਿੱਤਾ ਤੇ ਉਹਨਾਂ ਆਖਿਆ ਕਿ ਇਹਨਾਂ ਦੀਆਂ ਬਹੁਤ ਸ਼ਿਕਾਇਤਾਂ ਆਉਂਦੀਆਂ ਵਾ, ਇਹ ਬਹੁਤ ਪੈਸੇ ਲੈਂਦਾ ਵਾ, ਤੁਸੀਂ ਮੰਨ ਲਓ ਕਿ ਪੈਸੇ ਮੰਨ ਲਓ ਕਿ ਕਿਉਂ ਦਿੱਤੇ ਆ, ਪੁੱਛਿਆ ਨਹੀਂ ਕਿਸੇ ਨੂੰ। ਵੀ ਕੋਈ ਨਹੀਂ, ਮੈਂ ਤੁਹਾਨੂੰ ਸਾਹਮਣੇ ਇਹਨਾਂ ਨਾਲ ਕਰਾ ਕੇ ਗੱਲ, ਥੋੜ੍ਹਾ ਮੈਨੂੰ ਟਾਈਮ ਦਿਓ ਹਫ਼ਤੇ ਦਾ ਤੇ ਮੈਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਕੁਝ ਮੰਨ ਲਓ ਕਿ 10-15 ਦਿਨ ਲੰਘਣ ਦੇ ਬਾਅਦ ਫਿਰ ਅਸੀਂ ਦਫ਼ਤਰ ਆਏ ਤੇ ਫਿਰ BDO ਸਾਹਿਬ ਆਂਦੇ ਆ ਕਿ ਮੈਂ ਜੋ ਕਰਨਾ ਕਰ ਲਓ, ਕਾਰਵਾਈ ਮੇਰੇ ਕੋਲ ਨਹੀਂ ਹੁੰਦੀ, ਮੈਂ ਨਹੀਂ ਕੋਈ ਪੈਸਾ ਦੇਣਾ ਨਾ ਦਵਾਉਣਾ, ਤੁਸੀਂ ਕਿਹੜਾ ਮੈਨੂੰ ਪੁੱਛ ਕੇ ਪੈਸੇ ਦਿੱਤੇ ਜੇ, ਤੁਸੀਂ ਪੈਸੇ ਆਪ ਦੇ ਕੇ ਗਏ ਜੇ, ਕਿ ਜੋ ਕਰਨਾ ਕਰ ਲਓ। ਅਸੀਂ ਆਖਿਆ ਧਰਨੇ ਲਾਉਣੇ ਆ, ਅਸੀਂ ਕੋਈ ਗੱਲ ਨਹੀਂ, ਧਰਨੇ ਲਾ ਲਓ।
ਹੁਣ ਤੁਸੀਂ ਜਦੋਂ ਇੱਥੋਂ ਆਏ ਤੇ ਉੱਥੋਂ ਕੀ ਹੋਰ ਕੁਝ ਕੀ ਬਰਾਮਦ ਹੋਇਆ ਇੱਥੇ?
ਇੱਥੋਂ ਆਉਂਦੇ ਸਾਰੇ ਜੀ ਮੰਨ ਲਓ ਕਿ ਜਥੇਬੰਦੀ ਦੇ ਦੋ ਮੰਨ ਲਓ ਕਿ ਬੰਦਿਆਂ ਨੇ ਆਣ ਕੇ ਅੰਦਰ ਗਏ ਆ ਤੇ ਪਿਛਲੇ ਅੰਦਰੋਂ ਜਾ ਕੇ ਮੰਨ ਲਓ ਜੀ ਸ਼ਰਾਬ ਦੀ ਮਤਲਬ ਖਾਲੀ ਬੋਤਲਾਂ ਮੰਨ ਲਓ ਕਿ ਲੱਭੀਆਂ ਵਾ। ਇਹ ਤੋਂ ਪਤਾ ਲੱਗਦਾ ਵਾ ਕਿ ਇੱਥੇ ਮੰਨ ਲਓ ਕਿ ਜਿਹੜੇ ਕਰਮਚਾਰੀ ਆ, ਜਿਹੜੇ ਮੰਨ ਲਓ ਕਿ ਇੱਥੇ ਹੈਗੇ ਆ ਮੌਕੇ ਦੇ ਅਫਸਰ, ਉਹ ਕਿਹੜੇ ਮੰਨ ਲਓ ਦਾਰੂ ਵੀ ਪੀਂਦੇ ਨੇ ਤੇ ਸਾਡੀ ਗੱਲਬਾਤ ਨਹੀਂ ਸੁਣਦੇ। ਜੇ ਪੈਸੇ ਲੈ ਲਏ ਆ, ਕੰਮ ਵੀ ਨਹੀਂ ਕਰਦੇ। ਤੇ ਫੀਸਾਂ ਨੇ ਮੰਨ ਲਓ 200-400 ਰੁਪਈਆ ਸੀ, ਮੰਨ ਲਓ ਕਿ 5000 ਲੈ ਲਿਆ ਵਾ, ਤੇ ਉਹ ਇੰਨਾ ਲਾਲਚੀ ਆ ਕਿ ਮੰਨ ਲਓ ਕਿ ਹੁਣ ਭਾਵੇਂ ਮੰਨ ਲਓ ਕਿ ਇੱਥੇ ਆਣ ਕੇ ਮੰਨ ਲਓ ਗੱਲਬਾਤ ਵੀ ਨਹੀਂ ਕਰਦਾ ਤੇ ਜਾਂ ਗੱਲਬਾਤ ਕਰੇ ਸਾਡੇ ਨਾਲ ਕੇ ਨਿਸ਼ਾਨਦੇਹੀ ਵੀ ਇਹਨਾਂ ਨਹੀਂ ਕਰਨੀ। ਤੇ ਹੁਣ ਵੇਖੋ ਜੀ, ਇੱਥੇ ਆਣ ਕੇ ਖਾਲੀ ਬੋਤਲਾਂ ਦੀ ਪੇਟੀ ਲੱਭੀ ਆ ਤੇ ਸਿੱਧੇ ਮੂੰਹ ਬੋਲਦੇ ਨਹੀਂ ਆ ਕੋਈ ਵੀ ਕਰਮਚਾਰੀ ਇੱਥੋਂ।
ਕੀ ਮੰਗ ਕਰਦੇ ਜੀ ਹੁਣ?
ਮੰਗ ਕਰਦੇ ਕਿ ਮੰਨ ਲਓ ਕਿ ਹਰਮਨਜੀਤ ਸਿੰਘ ਦੇ ਮੰਨ ਲਓ ਕਾਰਵਾਈ ਹੋਵੇ ਤੇ ਸਾਡੇ ਰਸਤੇ ਦੀ ਨਿਸ਼ਾਨਦੇਹੀ ਹੋਵੇ। ਹਾਂਜੀ।
ਹਾਂਜੀ, ਕੀ ਨਾਮ ਆਪਣਾ ਪ੍ਰਧਾਨ ਜੀ?
ਮੈਂ ਜੀ ਹਰਬਿੰਦਰਜੀਤ ਸਿੰਘ ਕੰਗ, ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਕੀ ਮਸਲਾ ਪਿਆ ਜਿਹੜਾ ਪਿਆ?
ਮਸਲਾ ਵੇਖੋ ਜੀ, ਪਿਛਲੇ ਕਾਫੀ ਦਿਨਾਂ ਤੋਂ ਰਮਨਜੀਤ ਸਿੰਘ ਮੁੰਡਾ ਵਾ ਜਹਾਂਗੀਰ ਇਕਾਈ ਤੋਂ ਸਾਡੇ ਉੱਥੇ ਜਥੇਬੰਦੀ ਚੱਲ ਰਹੀ ਆ, ਉਹਨੇ ਮਤਲਬ ਇਹਨੂੰ ਪਟਵਾਰੀ ਜਿਹੜਾ ਇੱਥੇ ਹਰਮਨਜੀਤ ਆ, ਉਹਨੂੰ 5000 ਰੁਪਇਆ ਬਤੌਰ ਰਿਸ਼ਵਤ ਦਿੱਤੀ ਤੇ ਉਸ ਸਬੰਧ 'ਚ ਇੱਥੇ BDPO ਨੂੰ ਵੀ ਸਾਡੇ ਜਥੇਬੰਦੀ ਦੇ ਆਗੂ ਸਾਹਿਬਾਨ ਮਿਲ ਕੇ ਗਏ ਆ, ਪਰ BDPO ਸਾਹਿਬ ਦਾ ਜਿਹੜਾ ਦੁਰਵਿਵਹਾਰ ਆ, ਉਹਨਾਂ ਨੇ ਕਿਹਾ ਵੀ ਜੋ ਕਰਨਾ ਕਰ ਲਓ, ਮੈਂ ਠੇਕਾ ਨਹੀਂ ਲਿਆ ਪੈਸੇ ਮੁੜਵਾਉਣ ਦਾ, ਤੇ ਸਾਡੇ ਅਧਿਕਾਰੀ ਇਦਾਂ ਹੀ ਪੈਸੇ ਲੈਣੇ ਆ ਕਿ ਉਹ ਅਸੀਂ ਇੱਥੇ ਵਿਹਲੇ ਨਹੀਂ ਬੈਠੇ, ਪੈਸੇ ਵੀ ਲੈਣੇ ਆ ਤੇ ਕੰਮ ਵੀ ਨਹੀਂ ਕਰਕੇ ਦੇਣਾ। ਪਟਵਾਰੀ ਦੀ ਇਹ ਸ਼ਬਦਾਵਲੀ ਸੀ ਤੇ ਮਤਲਬ BDPO ਸਾਹਿਬ ਦੀ ਇਹਦੇ ਕਾਰਨ ਸਾਨੂੰ ਅਖਬਾਰਾਂ ਰਾਹੀਂ ਦੇ ਕੇ ਅੱਜ 16 ਤਰੀਕ ਨੂੰ ਇੱਥੇ ਅਸੀਂ ਧਰਨਾ ਦਿੱਤਾ ਜੀ।
ਅੱਛਾ ਜੀ, ਤੇ ਹੁਣ ਤੁਸੀਂ ਇੱਥੇ ਆਏ ਜੋ, ਕੋਈ ਮਿਲਿਆ ਤੁਹਾਨੂੰ ਇੱਥੇ?
ਵੇਖੋ ਜੀ, ਸਭ ਤੋਂ ਮਾੜੀ ਗੱਲ ਜਿਹੜੀ ਇੱਥੇ ਸਾਨੂੰ ਮਿਲੀ ਆ, ਉਹ ਇਹ ਮਿਲੀ ਆ ਵੀ ਬਾਕੀ ਤੇ ਗੱਲਾਂ ਛੱਡੋ, ਜਦੋਂ ਅਸੀਂ ਅੰਦਰ ਦਾਖਲ ਹੋਏ ਆ ਤੇ ਇਹਨਾਂ ਦੇ ਇੱਕ ਅੰਦਰ ਸ਼ਰਾਬ ਨਾਲ ਭਰੀਆਂ ਪੇਟੀਆਂ ਖਾਲੀ ਕਰਕੇ ਉਹਨਾਂ ਪਊਏ, ਅਧੂਏ, ਵੱਡੀਆਂ ਬੋਤਲਾਂ ਉੱਥੇ ਮੈਂ ਕਹਿੰਦਾ ਭੰਡਾਰ ਲੱਗਾ ਪਿਆ, ਜਿੱਥੋਂ ਇਹ ਗੱਲ ਸਾਫ਼ ਆ ਵੀ ਜੇ ਦਫ਼ਤਰ ਟਾਈਮ 'ਚ ਵੀ ਸ਼ਰਾਬ ਪੀਂਦੇ ਆ, ਕਿਉਂਕਿ ਜੇ ਘਰ ਜਾ ਕੇ ਪੀਂਦੇ ਆ ਤੇ ਵੀ ਘਰ ਬੋਤਲਾਂ ਆਉਣਾ, ਦਫ਼ਤਰੀ ਟਾਈਮ ਸ਼ਰਾਬ ਪੀ ਕੇ ਤੇ ਲੋਕਾਂ ਨਾਲ ਤਾਂ ਹੀ BDPO ਦਾ ਵੀ ਦੁਰਵਿਵਹਾਰ ਆ, ਕਿਉਂਕਿ ਜੇ ਬਾਕੀ ਮੁਲਾਜ਼ਮ ਪੀਂਦੇ ਆ ਤੇ BDPO ਵੀ ਇਸ ਚੀਜ਼ ਤੋਂ ਪਾਸੇ ਨਹੀਂ ਆ। ਤੇ ਜੇ ਇਹ ਸ਼ਰਾਬ ਪੀ ਕੇ ਆ ਜਿਹੜੇ ਲੋਕ ਆ ਜਾਂ ਲੋਕ ਪੱਖੀ ਲੋਕ ਆ ਜਾਂ ਜਿਹੜੇ ਇੱਥੇ ਆਉਂਦੇ ਆ ਉਹਨਾਂ ਤੇ ਖੇਡਣੀ ਆ, ਫਿਰ ਇਸ ਚੀਜ਼ ਦੀ ਤੇ ਅਸੀਂ ਨਿੰਦਿਆ ਕਰਦੇ ਆ। ਤੇ ਨਾਲ ਇਹ ਵੀ ਮੈਂ ਬੇਨਤੀ ਕਰਦੇ ਆ ਵੀ ਮੀਡੀਆ ਰਾਹੀਂ ਜਦੋਂ ਗੱਲ ਜਾਂਦੀ ਆ ਤੇ ਉੱਪਰਲੇ ਜਿਹੜੇ ਉੱਚ ਅਧਿਕਾਰੀ ਆ ਉਹ ਇਹਨਾਂ ਤੇ ਬਣਦੀ ਕਾਰਵਾਈ ਵੀ ਕਰਨ।
ਤੇ ਹੁਣ ਇਸ ਤੋਂ ਅੱਗੇ ਤੁਹਾਡੀ ਰਣਨੀਤੀ ਕੀ ਹੋਊਗੀ?
ਵੇਖੋ ਜੀ, ਇੱਕ ਜਿਹੜੀ ਗੱਲ ਇੱਥੇ ਆ ਵੀ BDPO ਸਮੇਤ ਬਲਾਕ ਦਾ ਕੋਈ ਅਧਿਕਾਰੀ ਅੱਜ ਇੱਥੇ ਮੌਜੂਦ ਨਹੀਂ। ਸਾਰੀਆਂ ਕੁਰਸੀਆਂ ਖਾਲੀ ਪਈਆਂ ਵਾ, ਸਾਰੇ ਕਮਰੇ ਖਾਲੀ ਪਏ ਆ। ਜਿਹੜੇ ਪ੍ਰਾਈਵੇਟ ਬੰਦੇ ਵਿਚਾਰੇ ਮਨਰੇਗਾ ਵਾਲੇ ਜਾਂ ਹੋਰ ਆ, ਉਹ 2, 4, 10 ਬੰਦੇ ਇੱਥੇ ਹੈਗੇ ਆ, ਬਾਕੀ ਸਾਰਾ ਬਲਾਕ ਇੱਥੋਂ ਭਗੌੜਾ ਵਾ। ਅਸੀਂ ਇਹ ਮੰਗ ਕਰਦੇ ਆ ਵੀ BDPO ਤੁਰੰਤ ਇੱਥੇ ਆਣ ਕੇ ਸਾਡੀ ਗੱਲਬਾਤ ਸੁਣੇ, ਨਹੀਂ ਤੇ ਸਾਡੀ ਕੋਈ ਰਣਨੀਤੀ ਜਿਹੜੀ ਅਗਲੀ ਆ ਉਹ ਕੁਝ ਹੋਰ ਹੋਊਗੀ, ਕਿਉਂਕਿ ਜਿਨ੍ਹਾਂ ਲੋਕਾਂ ਦੀ ਲੜਾਈ ਅਸੀਂ ਲੜ ਰਹੇ ਹਾਂ, ਅੱਜ ਰੇਲਾਂ ਤੇ ਬੈਠੇ ਆ, ਸੜਕਾਂ ਤੇ ਬੈਠੇ ਆ, ਸਾਰਾ ਕੁਝ ਕਰਨ ਲਈ ਬੈਠੇ ਆ, ਮੋਦੀ ਸਰਕਾਰ ਨਾਲ ਲੜਾਈ ਵਿੱਢੀ ਆ, ਆਰ ਪਾਰ ਦੀ ਕਿਸਾਨਾਂ ਦੀ ਲੜਾਈ ਆ, ਤੇ ਵਿੱਚ ਇਹਨਾਂ ਨੇ ਸਾਡਾ ਸਹਿਯੋਗ ਕਰਨ ਦੀ ਬਜਾਏ ਸਾਨੂੰ ਲੁੱਟ ਵੀ ਲਿਆ ਤੇ ਸਾਡੇ ਲੋਕਾਂ ਦਾ ਕੰਮ ਵੀ ਨਹੀਂ ਕਰਨਾ। ਇਸ ਚੀਜ਼ ਦੀ ਅਸੀਂ ਪੁਰਜੋਰ ਨਿੰਦਾ ਕਰਦੇ ਹਾਂ।